Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਜਣੇ ਵਧੀਆ।
ਆਏ ਹਾਏ ਟਿੰਗਲਿੰਗ Meku, ਵਿਆਹ ਤੋਂ ਬਾਅਦ ਤਾਂ ਬੜਾ ਸੱਜ ਧੱਜ ਕੇ ਰਹਿੰਦੀ ਸੀ, ਕੀ ਗੱਲ ਹੁਣ ਵਿਆਹ ਦਾ ਸ਼ੌਂਕ ਪੂਰਾ ਹੋ ਗਿਆ? ਉਗਲੀ ਜੀ ਬਣੀ ਫਿਰਦੀ ਐ, ਸੂਗਲੀ ਜੀ, ਜਿਵੇਂ ਨਹਾਤੀ ਨਹੀਂ ਹੁੰਦੀ 10 ਦਿਨ ਤੋਂ। ਹੁਣ ਸਾਰਾ ਸ਼ੌਂਕ ਲੱਥ ਗਿਆ? ਪਹਿਲਾਂ ਤਾਂ ਬੜਾ ਮੇਕਅਪ ਕਰਕੇ ਰੱਖਦੀ ਸੀ, ਐ ਸੁਰਖੀ ਬਿੰਦੀ ਪੂਰੀ ਲਾ ਕੇ ਰੱਖਦੀ ਸੀਗੀ, ਲਾਹੁੰਦੀ ਨਹੀਂ ਸੀ। ਹੁਣ ਕੀ ਹੋ ਗਿਆ? ਹੁਣ ਚਾਅ ਫਿੱਕੇ ਪੈ ਗਏ ਸਾਰੇ?
ਤੁਹਾਨੂੰ ਪਤਾ ਹੈ ਮੰਮੀ ਗਏ ਹੋਏ ਨੇ ਰਵੀਨਾ ਕੋਲ। ਮੰਮੀ ਵੀ, ਮਾਸੀ ਵੀ, ਖੁਸ਼ੀ ਵੀ, ਤਿੰਨੇ ਜਣੀਆਂ ਗਈਆਂ ਹੋਈਆਂ ਨੇ ਰਵੀਨਾ।
ਅੱਛਾ, ਤੇਰੀ ਮੰਮੀ ਰਵੀਨਾ ਕੋਲ ਗਈ ਵੀ ਹੈ? ਮੈਂ ਤਾਂ ਆਖਿਆ ਕਿਤੇ ਤੇਰੀ ਤੇ ਤੇਰੀ ਸੱਸ ਦੀ ਲੜਾਈ ਹੋ ਗਈ ਹੈ ਤੇ ਉਹ ਘਰ ਛੱਡ ਕੇ ਚਲੀ ਗਈ ਹੈ। ਨਹੀਂ, ਪਤਾ ਕੀ ਹੈ, ਜਿਹੜਾ ਤੂੰ ਟਾਈਟਲ ਲਿਖਿਆ ਨਾ, ਉਹਦੇ ਤੋਂ ਐਂ ਲੱਗਦਾ ਵਾ। ਜੇ ਤੇਰੀ ਮੰਮੀ ਰਵੀਨਾ ਕੋਲ ਗਈ ਹੈ ਤੇ ਫਿਰ ਆਹ ਕੀ ਹੈ, ਮੰਮੀ ਘਰ ਛੱਡ ਕੇ ਕਿੱਥੇ ਗਏ? That means ਤੇਰੀ ਮੰਮੀ ਲੜ ਕੇ ਜਾ ਵੜੀ ਤੇ ਕਿਤੇ ਹੁਣ ਲੱਭਦੀ ਨਹੀਂ ਪਈਗੀ। ਜੇ ਤੇਰੀ ਮੰਮੀ ਰਵੀਨਾ ਕੋਲ ਗਈ ਹੈ ਤੇ ਫਿਰ ਤੂੰ ਐਡਾ ਵੱਡਾ ਝੂਠ ਵੀ ਵਿਊ ਲੈਣ ਦੇ ਮਾਰੇ ਨਾ ਕੁਛ ਵੀ ਆਪਦੀ ਸੱਸ ਨੂੰ ਗਵਾਈ ਜਾਂਦੀ ਹੈ, ਮਤਲਬ ਕਿ ਪਤਾ ਨਹੀਂ ਕਿੱਥੇ ਗਈ, ਲੱਭਦੀ ਨਹੀਂ ਪਈ, ਘਰ ਛੱਡ ਕੇ ਜਾ ਵੜੀ। ਖਣੀ ਕਿੰਨਾ ਕੁ ਮੁੱਕੋ ਮੁੱਕੀ ਹੋਈਆਂ ਤੁਸੀਂ ਦੋਨੇ, ਜੁੰਡੋ ਜੁੰਡੀ ਹੋਈਆਂ, ਜਿਹੜਾ ਇਹੋ ਜਿਹਾ ਟਾਈਟਲ ਲਾਇਆ ਲਿਖਿਆ ਹੋਇਆ, ਮੰਮੀ ਘਰ ਛੱਡ ਕੇ ਪਤਾ ਨਹੀਂ ਕਿੱਥੇ ਗਏ। ਸਿੱਧਾ ਲਿਖ ਦੇ ਮੰਮੀ ਗਈ ਵੀ ਹੈ ਰਵੀਨਾ ਕੋਲ, ਰਵੀਨਾ ਟੰਡਨ ਨੂੰ ਮਿਲਣ ਗਈ ਵੀ ਹੈ। ਵੀ ਜਿਹੜਾ ਤੁਸੀਂ ਜਾਣ ਨਹੀਂ ਦਿੰਦੇ ਹੋਵੋਗੇ ਤੇ ਚੋਰੀ ਛੁਪੇ ਜਾ ਵੜੀ, ਜਿਹੜਾ ਤੁਸੀਂ ਲਿਖਿਆ ਨਾ ਘਰ ਛੱਡ ਕੇ ਗਈ ਪਤਾ ਨਹੀਂ ਕਿੱਥੇ, ਉਹ ਕਿਹੜਾ ਰਵੀਨਾ ਟੰਡਨ ਨੂੰ ਮਿਲਣ ਗਈ ਹੈ? ਰਵੀਨਾ ਕੋਲ ਹੀ ਗਈ ਹੈ ਆਪਦੀ ਕੁੜੀ ਕੋਲ।
ਅਸੀਂ ਜਾਏ ਸੀਗੇ ਤੇ ਹੁਣ ਮੰਮੀ ਉਹਨਾਂ ਨੂੰ ਭੇਜਿਆ ਕਿ ਤੁਸੀਂ ਲਾ ਆਓ 2 ਦਿਨ ਟੂਟੀ ਕੋਲ ਜਾ ਕੇ।
ਹਾਂ, ਤੇ ਫਿਰ ਉਹਨਾਂ ਨੇ ਤਾਂ ਜਾਣਾ ਹੀ ਹੈ। ਜੇ ਹੁਣ ਤੈਨੂੰ ਵਿਆਹ ਕੇ ਲੈ ਆਂਦਾ ਅਗਲਿਆਂ ਨੇ, ਤਾਂ ਇਹਦਾ ਮਤਲਬ ਇਹ ਤਾਂ ਨਹੀਂਗਾ ਵੀ ਜਿੱਥੇ ਕਿੱਥੇ ਹੁਣ ਤੂੰ ਹੀ ਜਾਏਂਗੀ, ਤੂੰ ਹੀ ਜਾਏਂਗੀ। ਅਗਲਿਆਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ, ਜਾਣਾ ਹੀ ਹੈ ਅਗਲਿਆਂ ਨੇ। ਵੀ ਜਿੱਥੇ ਕਿਤੇ ਤੂੰ ਹੀ ਮੂੰਹ ਚੱਕ ਕੇ ਤੁਰੀ ਚੱਲ, ਤੂੰ ਹੀ ਮੂੰਹ ਚੱਕ ਕੇ ਤੁਰੀ ਚੱਲ।
ਅੱਜ ਹੈਗਾ ਡੇ 2। ਮੰਮੀ ਹੁਣੀ ਵੈਸੇ ਅੱਜ ਜਾਂਦੇ ਸੀ, ਪਰ ਉਹਨਾਂ ਨੂੰ ਕਹਿ ਤਾ ਕੋਈ ਨਾ ਤੁਸੀਂ ਇੱਕ ਰਾਤ ਹੋਰ ਲਾ ਲਓ, ਤੇ ਇੱਥੇ ਦਾਦੀ ਤੇ ਮੈਂ ਹੈਗੇ ਆ।
ਹਾਂ, ਇੱਕ ਰਾਤ ਤੁਸੀਂ ਹੋਰ ਲਾ ਲਓ। ਇਹ ਕਾਹਤੋਂ ਕਿਹਾ ਤੂੰ? ਕਿਉਂਕਿ ਜਦੋਂ ਉਹਨਾਂ ਨੇ ਪਹਿਲਾਂ ਇੱਕ ਰਾਤ ਲਾਈ ਆ, ਤੇਰੇ ਦਿਮਾਗ 'ਚ ਇਹ ਕੰਟੈਂਟ ਨਹੀਂ ਆਇਆਗਾ ਵੀ ਹਾਂ ਮੈਂ ਵਿਊ ਲੈਣੇ, ਕਿਵੇਂ ਵੱਧ ਵਿਊ ਲਵਾਂ। ਅਗਲੇ ਦਿਨ ਤੂੰ ਸੋਚਿਆ ਚੱਲ ਮੰਮੀ ਹੈ ਹੀ ਨਹੀਂ ਗੇ ਅੱਜ, ਆਉਂਦੇ ਉਹਨਾਂ ਨੂੰ ਕਹਿ ਦਿੰਦੇ ਹਾਂ ਤੁਸੀਂ ਰਹਿਣ ਦਿਓ, ਕੱਲ੍ਹ ਨੂੰ ਆਇਓ, ਤੇ ਮੈਂ ਉਹਨਾਂ ਦੇ ਸਿਰਫ ਵਿਊ ਲੈ ਲੈਂਦੀ ਹਾਂ ਵੀ ਮੰਮੀ ਸਾਡੀ ਗਵਾਚ ਗਈ, ਲੱਭਦੀ ਨਹੀਂ ਪਈ, ਅਸੀਂ ਤਾਂ ਹੋਈਆਂ ਜੁੰਡੋ ਜੁੰਡੀ, ਮੁੱਕੋ ਮੁੱਕੀ, ਡਾਂਗੋ ਡਾਂਗੀ। ਚੰਗਾ ਤਮਾਸ਼ਾ ਕੀਤਾ ਹੈ ਨਾ, ਵੀ ਇਹਦੇ ਬਹਾਨੇ ਨਾਲ ਮੈਂ ਵਿਊ ਲੈ ਲੈਣੀ, ਮੰਮੀ ਸਾਡੀ ਹੈ ਹੀ ਨਹੀਂ ਘਰੇ, ਪਤਾ ਨਹੀਂ ਕਿੱਥੇ ਗਈ। ਵੀ ਟਾਈਟਲ ਪੜ੍ਹਨਗੇ ਲੋਕੀ, ਦਵਾ ਦਵ ਆਉਣਗੇ ਵੇਖਣ, ਹਾਏ Meku ਦੀ ਸੱਸ ਗਵਾਚ ਗਈ, ਹਾਏ ਇੰਨਾ ਵੱਡਾ ਘਾਟਾ ਪੈ ਗਿਆ Meku ਨੂੰ। ਤੇ ਵੀਡੀਓ ਦੇ ਵਿੱਚ ਕੱਖ ਵੀ ਨਹੀਂ ਹੋਣਾ।
ਖਲਾਰਾ ਰਾਤ ਦਾ ਸਾਡੇ ਘਰੇ ਤੇ।
ਇਹ ਖਲਾਰਾ ਇਦਾਂ ਹੀ ਰਹਿਣਾ ਵਾ, ਤੂੰ ਨਹੀਂ ਖਲਾਰਾ ਸੰਭਾਲ ਸਕਦੀ, ਸਮੇਟ ਸਕਦੀ। ਇਹ ਖਲਾਰਾ ਇਦਾਂ ਹੀ ਰਹਿਣਾ ਵਾ। ਇਹ ਮੈਂ ਤੂੰ ਕਹਿੰਦੀ ਨਾ ਰਾਤ ਦਾ ਖਲਾਰਾ, ਇਹ ਰਾਤ ਦਾ ਨਹੀਂ, ਮੈਨੂੰ ਲੱਗਦਾ ਜਦੋਂ ਦੇ ਉਹ ਗਏ ਵਾ ਉਦੋਂ ਬਾਅਦ ਇਹ ਖਲਾਰਾ ਹੀ ਖਲਾਰਾ ਪਿਆ, ਤੂੰ ਸਮੇਟਿਆ ਨਹੀਂ ਖਲਾਰਾ। ਤੂੰ ਰਹਿ ਗਈ ਵਲੌਗ ਬਣਾਉਣ ਚ, ਕੰਟੈਂਟ ਲੱਭਣ ਚ, ਮੈਂ ਕਿਵੇਂ ਵੱਧ ਵਿਊ ਲਵਾਂ। ਤੇਰੇ ਤੋਂ ਖਲਾਰਾ ਕਾਹਦਾ ਸਮੇਟਿਆ ਜਾਣਾ? ਤੂੰ ਆ ਵਲੌਗ ਬਣਾ ਲੈ, ਰੀਲਾਂ ਸ਼ੂਟ ਕਰ ਲੈ, ਇੰਨਾ ਨਹੀਂ ਬਹੁਤ।
ਤੇ ਪਹਿਲਾਂ ਆਪਾਂ ਡੈਡੀ ਨੂੰ ਚਾਹ ਬਣਾ ਦਈਏ,
ਅੱਛਾ, ਡੈਡੀ ਤੇਰਾ ਪਹਿਲਾਂ ਉੱਠ ਖੜਿਆ, ਸ਼ਰਮ ਆਉਣੀ ਚਾਹੀਦੀ ਤੇਰੇ ਨਾਲ ਤੇਰਾ ਡੈਡੀ ਪਹਿਲਾਂ ਉੱਠ ਖੜਿਆ। ਵੀ ਉੱਠ, ਜੋ ਤੇਰਾ ਡੈਡੀ ਉੱਠਿਆ ਉਹਦੇ ਨਾਲ ਹੀ ਉੱਠ ਖੜੇ, ਡੈਡੀ ਨੂੰ ਚਾਹ ਬਣਾ ਕੇ ਫੇਰ ਪੈ ਜਾ। ਡੈਡੀ ਪਹਿਲਾਂ ਉੱਠ ਖੜੇ ਤੇ ਇਹਨੇ ਉੱਠ ਕੇ ਸਭ ਤੋਂ ਪਹਿਲਾਂ ਫੋਨ ਚੱਕਿਆ ਵੀ ਮੈਂ ਵਲੌਗ ਬਣਾਵਾਂ। ਡੈਡੀ ਦਾ ਕੀ ਹੈ, ਚਾਹ ਤਾਂ ਫੇਰ ਬਣਾ ਕੇ ਦੇ ਦੂੰਗੀ।
ਉਸ ਤੋਂ ਬਾਅਦ ਆਪਾਂ ਸਫਾਈ ਕਰਾਂਗੇ।
ਸਫਾਈ ਤੇ ਉਹ ਵੀ ਤੂੰ, Meku ਤੂੰ ਸਫਾਈ ਕਰੇਂਗੀ? ਹਾਂ, ਪਰ ਤੂੰ ਸਫਾਈ ਕਰੇਂਗੀ, ਕਾਹਦੀ ਕਰੇਂਗੀ? ਆਪਦੀ ਬੂਥੇ ਦੀ ਸਫਾਈ ਕਰੇਂਗੀ ਤੂੰ, ਆਸੇ ਪਾਸੇ ਦੀ ਮੈਨੂੰ ਨਹੀਂ ਲੱਗਦਾ ਤੇਰੇ ਕੋਲ ਸਫਾਈ ਹੋਊਗੀ। ਜੇ ਕਰਨ ਬਹਿ ਗਈ ਤੂੰ ਛੇਤੀ ਕੰਮ ਨਿਬੇੜਨਾ ਨਹੀਂਗਾ, ਕਿਉਂਕਿ ਪੰਜਾਂ ਪੰਜਾਂ ਮਿੰਟ ਬਾਅਦ ਚੱਕ ਕੇ ਆਪਾਂ ਫੋਨ ਵਲੌਗ ਬਣਾਉਣਾ ਹੁੰਦਾ ਵਾ। ਸਫਾਈ ਸਵਾਹ ਕਰੇਂਗੀ? ਜਦੋਂ ਤੂੰ ਰੀਲਾਂ ਸ਼ੂਟ ਕਰਨੀਆਂ ਹੋਣਗੀਆਂ ਉਦੋਂ ਵੇਖੀ ਆਪਦਾ ਬੂਥਾ ਸਵਾਰਦੀ ਇਹ।
ਤੇ ਬਿਸਤਰੇ ਇਕੱਠੇ ਕਰਤੇ ਤੇ ਉਸ ਤੋਂ ਬਾਅਦ ਝਾੜੂ ਪੋਚਾ ਲਾ ਕੇ ਫੇਰ ਹੁਣ ਆਪਾਂ ਬਾਅਦ ਚ ਰੋਟੀ ਵੱਲ।
ਨਹੀਂ, ਇਹ ਤੂੰ ਸਾਨੂੰ ਕਾਹਤੋਂ ਦੱਸਦੀ ਪਈ ਆ ਵੀ ਪਹਿਲਾਂ ਮੈਂ ਝਾੜੂ ਪੋਚਾ ਕਰਨਾ, ਪਹਿਲਾਂ ਮੈਂ ਬਿਸਤਰੇ ਇਕੱਠੇ ਕਰਨੇ ਆ ਜਾਂ ਪਹਿਲਾਂ ਮੈਂ ਰੋਟੀਆਂ ਵੱਲ ਹੋਣਾ ਵਾ? ਇਹ ਸਾਨੂੰ ਕਾਹਤੋਂ ਦੱਸਦੀ ਆ? ਤੂੰ ਕਰਨਾ ਆਪਦਾ ਕੰਮ ਕਰ ਤੇ ਫਿਰ ਉਦੋਂ ਬਾਅਦ ਵਲੌਗ ਬਣਾ ਵੀ ਹਾਂ ਭਾਈ ਮੈਂ ਸਾਰਾ ਘਰ ਦਾ ਕੰਮ ਨਿਬੇੜਤਾ ਤੇ ਹੁਣ ਮੈਂ ਸਿਰਫ ਵਲੌਗ ਵੱਲ ਆ ਤੇ ਰੀਲਾਂ ਵੱਲ ਆ। ਨਹੀਂ, ਸਾਨੂੰ ਕਾਹਤੋਂ ਦੱਸਦੀ ਪਈ ਆ? ਤੂੰ ਚਾਹੁੰਦੀ ਆ ਵੀ ਅਸੀਂ ਆ ਕੇ ਤੇਰੀ ਹੈਲਪ ਕਰੀਏ? ਨਹੀਂ ਨਹੀਂ ਗੁੱਡੀ, ਅਸੀਂ ਤੇਰੀ ਹੈਲਪ ਨਹੀਂ ਕਰਦੇ ਆ ਕੇ, ਅਸੀਂ ਤਾਂ ਸਗੋਂ ਆਵਾਂਗੇ ਤੇ ਤੇਰਾ ਕੰਮ ਵਧਾਵਾਂਗੇ। ਅਸੀਂ ਤੇਰੇ ਵਰਗੀ ਦੀ ਹੈਲਪ ਜਮਾਂ ਹੀ ਨਹੀਂ ਕਰਦੇ।
ਲਓ ਜੀ, ਕਹਿੰਦੇ ਕੱਪੜੇ ਫਿਰ ਅੱਜ ਓਨੇ ਹੋ ਗਏ ਨੇ ਜਿੰਨੇ ਕੱਲ ਧੋਤੇ ਸੀ।
ਨਹੀਂ, ਅਗਲੇ ਰੋਜ਼ ਨਹਾਉਂਦੇ ਆ, ਰੋਜ਼ ਕੱਪੜੇ ਬਦਲਦੇ ਆ ਤੇ ਫਿਰ ਕੱਪੜੇ ਓਨੇ ਹੋਣੇ ਹੀ ਆ। ਨਹੀਂ, ਹੁਣ ਤੂੰ ਕੀ ਚਾਹੁੰਦੀ ਆ ਮੈਨੂੰ ਦੱਸ, ਤੂੰ ਕੀ ਚਾਹੁੰਦੀ ਆ ਵੀ ਜਿੰਨੇ ਦਿਨ ਤੇਰੀ ਸੱਸ ਘਰੇ ਨਹੀਂ ਆਉਂਦੀ ਗੀ, ਜਿੰਨੇ ਦਿਨ ਤੂੰ ਇਕੱਲੀ ਆ ਘਰੇ ਕੰਮ ਕਰਨ ਵਾਲੀ, ਓਨਾ ਚਿਰ ਕੋਈ ਨਹਾਵੇ ਨਾ? ਜੇ ਨਹਾਵੇ ਤਾਂ ਬੰਦਾ ਕੱਪੜੇ ਵੀ ਨਾ ਲਾਹਵੇ, ਕੱਪੜੇ ਉਹੀ ਪਾਈ ਰੱਖੇ। ਨਹੀਂ, ਤੂੰ ਚਾਹੁੰਦੀ ਕੀ ਆ ਤੂੰ? ਇੱਕ ਤਾਂ ਤੈਨੂੰ ਖਲਾਰਾ ਨਹੀਂ ਪਾਇਆ ਹੋਇਆ ਮਿਲਣਾ ਚਾਹੀਦਾ ਵੀ ਸਾਰੇ ਅਗਲਾ ਸਾਫ ਸਫਾਈ ਕਰਕੇ ਰੱਖੇ, ਉੱਤੋਂ ਤੈਨੂੰ ਲੀੜੇ ਵੀ ਨਹੀਂ ਹੋਣੇ ਚਾਹੀਦੇ ਧੋਣ ਵਾਲੇ। ਫਿਰ ਤੂੰ ਭਾਂਡਿਆਂ ਨੂੰ ਕਹੀ ਜਾਂਦੀ ਸੀ ਹਾਏ ਇੰਨੇ ਭਾਂਡੇ ਧੋਣੇ ਆ ਮੈਂ। ਨਹੀਂ, ਤੂੰ ਕੀ ਚਾਹੁੰਦੀ ਆ, ਬੰਦਾ ਕੁਛ ਵੀ ਨਾ ਕਰੇ, ਪਾਣੀ ਪੂਣੀ ਵੀ ਨਾ ਪੀਵੇ, ਹੈਂ, ਵੀ ਭਾਂਡੇ ਨਾ ਜੂਠੇ ਹੋਣ, ਨਹਾ ਕੇ ਕੱਪੜੇ ਵੀ ਨਾ ਬਦਲੇ, ਵੀ ਕੱਪੜੇ ਧੋਣੇ ਨਾ ਪੈ ਜਾਣ ਕੁੜੀ ਨੂੰ।
ਤੇ ਹੁਣ ਫੇਰ ਦਿਖਾਓ, ਮੇਰੇ ਨੇਲਸ ਟੁੱਟ ਜਾਣੇ ਨੇ, ਫਿਰ ਤੁਹਾਨੂੰ ਦੁਬਾਰਾ ਲਗਵਾ ਕੇ ਆਣੇ ਪੈਣਗੇ, ਇਸ ਕਰਕੇ ਕੋਈ ਫਾਇਦਾ ਨਹੀਂ।
ਮੈਨੂੰ ਲੱਗਦਾ ਨਾ ਇਹ ਜਿੰਨੇ ਵੀ YouTube ਤੋਂ ਪੈਸੇ ਕਮਾਉਂਦੀ ਹੈ, ਜਿੰਨੇ ਵੀ, ਸਾਰੇ ਆਪਦੇ ਹਾਰ ਸ਼ਿੰਗਾਰ 'ਚ ਹੀ ਲਾ ਦਿੰਦੀ ਆ। ਘਰੇ ਤਾਂ ਨਹੀਂ ਕੋਈ ਵੀ ਦਿੰਦੀ ਹੋਣੀ ਪੈਸਾ ਵੀ ਹਾਂ ਆਹ ਲਓ ਤੁਹਾਡੇ ਘਰ ਸੌਦਾ ਪੱਤਾ ਲਿਆਓ, ਘਰ ਦੇ ਵਿੱਚ ਥੋੜ੍ਹੀ ਬਹੁਤ ਹੈਲਪ ਕਰ ਦਿੰਦੀ ਆ ਕੁਛ ਵੀ, ਤੁਸੀਂ ਆਹ ਪੇਮੈਂਟ ਲੈ ਲਓ ਮੇਰੀ, ਐਤਕੀ ਮੈਂ ਨਹੀਂ ਯੂਜ਼ ਕਰਦੀ ਨਾ। ਇਹ ਤਾਂ ਸਾਰੇ ਪੇਮੈਂਟ ਆਪਦੇ ਲੀੜੇ ਲੱਤੇ ਤੇ ਮੇਕਅਪ ਤੇ ਤੇ ਨੇਲ ਐਕਸਟੈਂਸ਼ਨ ਆ ਜਿਹੜੀ ਇਹਦੇ ਤੇ ਲਾਉਂਦੀ ਹੋਊਗੀ।
1 ਰੁਪਈਆ ਨਹੀਂ ਬਚਾਉਂਦੀ ਹੋਣੀ, ਜਿੰਨੇ ਆਉਂਦੇ ਹੋਣਗੇ ਸਾਰੇ ਇੱਥੇ ਹੀ ਲਾਉਂਦੀ ਹੋਊਗੀ, ਕਿਉਂਕਿ ਹਫ਼ਤੇ ਕੁ ਬਾਅਦ ਤਾਂ ਨੇਲ ਚੇਂਜ ਕਰੀ ਰੱਖਦੀ ਹੈ, ਕਦੇ ਕਿਹੜਾ ਡਿਜ਼ਾਈਨ ਤੇ ਕਦੇ ਕਿਹੜਾ ਡਿਜ਼ਾਈਨ। ਫਿਰ ਡੇਲੀ ਇਹਨੇ ਮੇਕਅਪ ਵੀ ਕਰਨਾ, ਰੀਲਸ ਸ਼ੂਟ ਕਰਨ ਦੇ ਲਈ, ਵਲੌਗ ਬਣਾਉਣ ਦੇ ਲਈ, ਫਿਰ ਨਵੇਂ ਤੋਂ ਨਵਾਂ ਇਹਨਾਂ ਨੂੰ ਸੂਟ ਵੀ ਚਾਹੀਦਾ। ਇਹ ਨਹੀਂਗਾ ਵੀ ਰੀਲਾਂ ਵਾਰੀ-ਵਾਰੀ ਉਹਨਾਂ ਸੂਟਾਂ ਦੇ ਵਿੱਚ, ਜਿਵੇਂ ਆਪਣੇ ਵਰਗੀਆਂ ਇੱਕ ਸੂਟ ਨੂੰ 4-4 ਸਾਲ ਹੰਢਾਈ ਜਾਣਗੀਆਂ। 4 ਸਾਲ ਵੀ ਚੱਲ ਬਾਹਲੇ ਹੋ ਗਏ ਵੀ ਹੁਣ ਮੈਂ ਉਹ ਹਿਸਾਬ ਨਾਲ ਕਹਾਂ ਕਿ ਮੇਰੇ ਕੋਲ ਇੱਕ ਸੂਟ ਮੈਂ ਮਹਿੰਗਾ ਜਿਹਾ ਬਣਾਇਆ ਸੀ, 4 ਸਾਲ ਹੋ ਗਏ ਆ ਵਿਆਹ 'ਚ ਬਣਾਇਆ ਸੀ, ਹਜੇ ਤੱਕ ਮੇਰਾ ਸੂਟ ਨਵੇਂ ਦਾ ਨਵਾਂ ਪਿਆ। ਵੀ ਕਹਿਣ ਦਾ ਮਤਲਬ ਵੀ ਕਈ ਆਪਣੇ ਵਰਗੇ ਹੁੰਦੇ ਆ, ਕਿੰਨਾ ਕਿੰਨਾ ਚਿਰ ਹੰਢਾ ਲੈਂਦੀਆਂ, ਕਈ 2-2 ਸਾਲ ਵੀ ਮੰਨ ਕੇ ਚੱਲੋ ਪਾਈ ਜਾਣਗੇ ਇੱਕ ਸੂਟ, ਪਰ ਇਹਨਾਂ ਨੇ ਮਹੀਨੇ ਬਾਅਦ ਕੱਪੜੇ ਚੇਂਜ ਕਰਨੇ ਹੁੰਦੇ। ਫਿਰ ਇਹਨਾਂ ਦੀ ਪੇਮੈਂਟ ਘਰੇ ਕਿੱਥੇ ਆਉਣੀ? ਇਹਨਾਂ ਦੇ ਕੋਲ ਆਪਦੇ ਕੋਲ ਹੀ ਰਹਿਣੇ, ਆਪਦੇ ਖਰਚ ਕਰਨੇ ਇਹਨਾਂ ਨੇ।
ਹਜੇ ਠਹਿਰ ਜੋ, ਮੈਂ ਪਹਿਲਾਂ ਵੀ ਸਦੇਹਾ ਜਲਦੀ ਉੱਠ ਗਿਆ ਨਾ ਅੱਜ।
ਤੇ ਫੇਰ ਸਾਨ ਕੀਤਾ, ਮੈਂ 6 ਵਜੇ ਦੀ ਉੱਠੀ ਪਈ ਆ, ਸਾਰਾ ਕੰਮ ਕਰ ਲਿਆ।
ਗੱਡੀ
ਨਹੀਂ, ਜੇ ਤੇਰੇ ਹੱਬੀ ਜੀ ਨੇ ਟਾਈਮ ਨਾਲ ਛੇਤੀ ਉੱਠ ਕੇ ਅਹਿਸਾਨ ਨਹੀਂ ਕੀਤਾ ਕੋਈ ਤੇਰੇ ਤੇ, ਤਾਂ ਕੀਤਾ ਤਾਂ ਤੂੰ ਵੀ ਨਹੀਂ ਕੋਈ ਅਹਿਸਾਨ ਘਰ ਦਾ ਸਾਰਾ ਕੰਮ ਕਰਕੇ। ਜੇ ਇੱਥੇ ਵਿਆਹ ਕੇ ਆਈ ਹੈ, ਇਹਦਾ ਮਤਲਬ ਘਰ ਤੇਰਾ ਵੀ ਹੈ, ਤੇ ਜੇ ਤੇਰੇ ਨਾਲ ਦੀਆਂ ਹੈ ਨਹੀਂ ਨਾ ਕੰਮ ਕਰਨ ਨੂੰ, ਤਾਂ ਕੰਮ ਤੈਨੂੰ ਕਰਨਾ ਪਊਗਾ। ਇਹ ਨਹੀਂ ਵੀ ਹੁਣ ਤੂੰ ਉਹਦੇ ਤੇ ਅਹਿਸਾਨ ਜਤਾਈ ਜਾਏਂਗੀ, ਸਾਰਾ ਦਿਨ ਰੋਹਬ ਮਾਰੀ ਜਾਏਂਗੀ, ਅੱਜ ਮੈਂ ਤੁਹਾਡੇ ਘਰ ਦਾ ਕੰਮ ਕੀਤਾ ਵਾ, ਅੱਜ ਮੈਂ ਤੁਹਾਡੇ ਘਰ ਦਾ ਕੰਮ ਕੀਤਾ, ਅੱਜ ਮੈਂ ਝਾੜੂ ਪੋਚਾ ਕੀਤਾ, ਲੀੜੇ ਧੋਤੇ ਤੁਹਾਡੀ, ਜੂਠ ਧੋਤੀ, ਬਰਤਨ ਧੋਤੇ ਤੁਹਾਡੇ। ਹੁਣ ਐਵੇਂ ਨਾ ਮਾਰੇਂਗੀ ਉਹਨੂੰ ਵਿਚਾਰੇ ਨੂੰ। ਉਹ ਵੀ ਕਹਿੰਦਾ ਕਿ ਫਸ ਗਿਆ ਮੈਂ ਤਾਂ ਇਹਦੇ ਨਾਲ ਵਿਆਹ ਕਰਾ ਕੇ, ਪਰ ਉਹ ਤਾਂ ਆਪ ਹੀ ਗੰਦ ਸਿਰੇ ਦਾ ਕਲਾਨਾ। ਇੰਟਰਵਿਊ ਵੇਖੀ ਹੈ ਫਿਰ ਆਪਾਂ ਸਾਰਿਆਂ ਨੇ ਵੇਖੀ ਹੈ ਇੰਟਰਵਿਊ, ਪਤਾ ਹੀ ਆ ਹਰੇਕ ਸ਼ਹਿਰ ਦੇ ਵਿੱਚ ਇੱਕ ਇੱਕ ਸਹੇਲੀ ਪੱਕੀ ਹੁੰਦੀ ਆ। ਤੇ ਕੀ ਹੋ ਗਿਆ ਜੇ ਵਿਆਹ ਹੋ ਗਿਆ, ਸਹੇਲੀਆਂ ਤਾਂ ਹੁਣ ਵੀ ਥਾਂ ਥਾਂ ਹੋਣਗੀਆਂ ਇਹਦੀਆਂ।
ਰੋਟੀ ਖਾ ਲਈ?
ਖਾਣੀ ਆ ਬਈ।
ਇੰਨਾ ਟਾਈਮ?
ਹੋਰ ਹਜੇ ਬਣੀ ਨੀ।
ਜਾ ਪਕਾ ਕੇ ਦੇ ਆ ਜਾ ਕੇ, ਉਹ ਤੇਰੀ ਵੇਟ ਕਰੀ ਜਾਂਦਾ। ਉਹ ਕਹਿੰਦਾ ਅੱਜ ਮੈਂ Meku ਦੇ ਹੱਥ ਦੀਆਂ ਰੋਟੀਆਂ ਖਾਊਂਗਾ, Meku ਭੈਣ ਦੇ ਹੱਥ ਦੀਆਂ। ਜਾ ਪਕਾ ਕੇ ਦੇ, ਤੈਨੂੰ ਉਡੀਕੀ ਜਾਂਦਾ ਵਿਚਾਰਾ, ਕਿਉਂ ਉਹਨੂੰ ਭੁੱਖਾ ਮਾਰੀ ਜਾਨੀ ਐ? ਰੋਟੀ ਖਾ ਲਈ ਵੀਰੇ, ਤੂੰ ਲਾਹ ਕੇ ਦੇਣੀ ਆ ਉਹਨੂੰ ਜਾ ਕੇ।
ਕੀ ਕਹਿੰਦੇ, ਅੱਜ ਅਸੀਂ ਨਵੀਂ ਹੁੱਡੀ ਪਾਈ। ਨਵੀਂ ਨਹੀਂ ਹੈ ਤਾਂ ਪੁਰਾਣੀ ਆ।
ਆ ਵਿਚਾਰੇ ਨੂੰ ਤਾਂ Meku ਨੇ ਉਲਝਾ ਰੱਖਿਆ, ਉਹਦੀਆਂ ਸ਼ਾਪਿੰਗਾਂ ਹੀ ਨਹੀਂ ਸੂਤ ਆਉਂਦੀਆਂ, ਰੋਜ਼ ਇਹਨੂੰ ਸ਼ਾਪਿੰਗ ਕਰਾਉਣ ਤੁਰਿਆ ਰਹਿੰਦਾ। ਇਹਨੂੰ ਲੱਗਾ ਕਿਤੇ ਆ ਮੈਂ ਨਵੀਂ ਖਰੀਦ ਕੇ ਲਿਆਇਆ, ਜਦੋਂ Meku ਨੂੰ ਸ਼ਾਪਿੰਗ ਕਰਾਈ ਸੀ ਉਦੋਂ ਖਰੀਦ ਲਈ ਹੋਣੀ ਆ। ਬਾਅਦ ਚ ਵਿਚਾਰੇ ਨੂੰ ਚੇਤੇ ਆਇਆ ਵੀ ਮੈਂ ਕਿੱਥੇ ਖਰੀਦਦਾ, ਇਹਦਾ ਲੀੜਾ ਲੱਤਾ, ਇਹਦਾ ਸਮਾਨ ਪੂਰਾ, ਤੇ ਤਾਂ ਹੀ ਮੈਂ ਆਪਦਾ ਸਮਾਨ ਖਰੀਦਾਂ। ਇਹ ਨਵੀਂ ਨਹੀਂ ਬਾਈ, ਮੂੰਹ ਭੁਲੇਖੇ ਚੋਂ ਹੀ ਮੂੰਹ ਚੋਂ ਨਿਕਲ ਗਿਆ ਵੀ ਨਵੀਂ ਹੈ, ਇਹ ਹੈਗੀ ਪੁਰਾਣੀ ਹੈ। ਜਦੋਂ ਵਿਆਹ ਕਰਾਇਆ ਸੀ ਉਦੋਂ ਦੀ ਲਈ ਵੀ, ਉਦੋਂ ਬਾਅਦ ਤਾਂ ਲਿਆ ਹੀ ਨਹੀਂ ਲੀੜਾ ਲੱਤਾ, ਇਸੇ ਦੇ ਨਹੀਂ ਪੂਰੇ ਆਏ, ਆਪਦੇ ਤਾਂ ਲੈਣੇ ਹੀ ਕਿੱਥੋਂ ਆ। ਜਿਹੜੀ ਇਹਦੀ ਕਮਾਈ ਹੁੰਦੀ ਹੈ ਉਹ ਵੀ ਇਹਦੇ ਖਰਚੇ 'ਚ ਨਿਕਲ ਜਾਂਦੀ ਹੈ, ਤੇ ਜਿਹੜਾ ਮੇਰੇ ਗੇੜਿਆਂ ਦੀ ਕਮਾਈ ਹੁੰਦੀ ਹੈ ਉਹ ਵੀ ਇਹ ਖੋਹ ਕੇ ਲੈ ਜਾਂਦਾ।
ਉਹ ਯਾਰ ਅਗਲੇ ਦਾ ਆਟਾ ਕੀ ਪਤਾ ਕਿਹੋ ਜਿਹਾ ਹੁੰਦਾ। ਲੈ ਵੀ ਪੋਚੇ ਲਾ ਦੋ ਸਾਰੇ ਕਿਤੇ, ਫਿਰ ਇਹ ਦਰਖਤ ਵੱਢਣੇ ਅੱਜ।
ਹਾਂ, ਪੋਚਾ ਲਾਤਾ, ਸਾਰਾ ਕੰਮ ਨਿਬੜ ਗਿਆ। ਤੇਰਾ ਅਹਿਸਾਨ ਕਰਤਾ ਤੂੰ ਅੱਜ ਆਪਦੇ ਸਹੁਰੇ ਘਰ ਵਾਲਿਆਂ ਤੇ। ਉਹਨਾਂ ਨੂੰ ਨਾ ਹੁਣ ਤੂੰ ਸਾਰੀ ਜ਼ਿੰਦਗੀ ਸੁਣਾਉਣਾ ਵੀ ਆਪਦੀ ਸੱਸ ਨੂੰ, ਜੋ ਤੂੰ ਰਵੀਨਾ ਕੋਲ ਗਈ ਸੀ ਨਾ, ਉਹਦੇ ਘਰ ਦਾ ਸਾਰਾ ਕੰਮ ਮੈਂ ਕੀਤਾ ਤੁਹਾਡਾ, ਮੈਂ ਨਾਲੇ ਮੈਂ ਵਲੌਗ ਬਣਾਇਆ ਤੇ ਨਾਲੇ ਮੈਂ ਤੁਹਾਡੇ ਘਰ ਦੇ ਕੰਮ ਕੀਤੇ। ਹੁਣ ਸਾਰੀ ਜ਼ਿੰਦਗੀ ਆਪਦੀ ਸੱਸ ਨੂੰ, ਜਿੰਨਾ ਚਿਰ ਤੇਰੀ ਸੱਸ ਹੈਗੀ, ਉਹਨੂੰ ਇਹ ਮਿਹਣੇ ਦੇਣੇ ਆ। ਚੰਗਾ, ਤੂੰ ਸੁਣਾਉਣੇ ਆ ਗੱਲ ਗੱਲ ਤੇ।
ਭਾਂਡੇ ਨੇ, ਪਰ ਭਾਂਡਿਆਂ ਤੋਂ ਪਹਿਲਾਂ ਆਪਾਂ ਲਾ ਕੇ ਦੇਣੀ ਹੈ ਰੋਟੀ ਚਾਚੇ ਹੁਣਾਂ ਨੂੰ, ਕਿਉਂਕਿ ਚਾਚਾ ਟਾਈਮ ਨਾਲ ਰੋਟੀ ਖਾ ਲੈਂਦਾ, ਭੁੱਖ ਲੱਗੀ ਹੈ, ਪਹਿਲਾਂ ਚਾਚੇ ਨੂੰ ਰੋਟੀ ਲਾ।
ਆ ਦੇਖਿਆ, ਠੰਡ ਆ, ਕਈ ਵਾਰੀ ਵਾਰੀ ਚਾਹ ਪੀਂਦੇ ਠੰਡ 'ਚ, ਰੋਟੀ ਲੇਟ ਖਾਂਦੇ, ਕਈ ਛੇਤੀ ਖਾ ਲੈਂਦੇ, ਚਾਹ ਘੱਟ ਪੀਂਦੇ। ਤੇ ਚਾਹ ਵਾਲੇ ਭਾਂਡੇ ਫੇਰ ਹੋ ਗਏ, ਤੈਨੂੰ ਮੌਤ ਪੈ ਗਈ ਵੀ ਹਾਏ ਭਾਂਡੇ ਫੇਰ ਹੋ ਗਏ, ਵੀ ਹੁਣ ਮੈਨੂੰ ਫੇਰ ਭਾਂਡੇ ਧੋਣੇ ਪੈਣਗੇ, ਹਾਏ ਕਿੰਨਾ ਕੰਮ ਕਰਨਾ ਪਊਗਾ। ਜਦੋਂ ਮੇਰੀ ਸੱਸ ਹੁੰਦੀ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਘਰੇ ਕੋਈ ਕੰਮ ਕਰਨ ਵਾਲਾ ਹੈਗਾ। ਹੁਣ ਪਤਾ ਲੱਗਦਾ ਵੀ ਕਿੰਨਾ ਕਿੰਨਾ ਕੰਮ ਕਰਨ ਵਾਲਾ ਹੁੰਦਾ ਵਾ। ਤੇ ਰੋਟੀਆਂ ਕੋਈ ਕੋਈ ਚੰਡੀਗੜ੍ਹ ਦਾ ਨਕਸ਼ਾ ਵਾ ਤੇ ਕੋਈ ਕੋਈ ਪੰਜਾਬ ਦਾ ਹੀ ਹੈ ਤੇ ਕੋਈ ਕੋਈ ਹਰਿਆਣੇ ਦਾ ਨਕਸ਼ਾ ਵਾ। ਜੇ ਕਿਸੇ ਨੂੰ ਨਕਸ਼ੇ ਬਣਾਉਣੇ ਨਹੀਂ ਆਉਂਦੇ, Meku ਕੋਲ ਜਾ ਸਕਦਾ, ਆਪਦੇ ਬੱਚਿਆਂ ਨੂੰ ਟਿਊਸ਼ਨ ਭੇਜੇ, Meku ਕੋਲ ਨਕਸ਼ੇ ਬੜੇ ਵਧੀਆ ਬਣਾਉਣੇ ਸਿਖਾਊਗੀ ਇਹ।
ਇੱਧਰ ਆਪਾਂ ਹੋ ਗਏ ਨਹਾ ਧੋ ਕੇ ਹੁਣ ਜਮਾ ਵਿਹਲੇ, ਤੇ ਅੱਜ ਪਾਇਆ ਮੈਂ ਸ਼ਨੀਲ ਦਾ ਸੂਟ, ਸ਼ਨੀਲ।
ਲੋ ਦੇਖਿਆ, ਮੈਂ ਕਿਹਾ ਸੀ ਨਾ, ਜਦੋਂ ਇਹਨੇ ਰੀਲਾਂ ਸ਼ੂਟ ਕਰਨੀਆਂ ਹੋਣਗੀਆਂ ਉਦੋਂ ਹੋ ਜੂਗੀ ਤਿਆਰ। ਹੁਣ ਤਿਆਰ ਹੋ ਗਈ, ਇਹਦਾ ਮਤਲਬ ਇਹ ਰੀਲਾਂ ਹੀ ਸ਼ੂਟ ਕਰੂਗੀ। ਹੁਣ ਵਲੌਗ ਜਿਹੜਾ ਥੋੜਾ ਬਹੁਤ ਬਣ ਗਿਆ, ਠੀਕ ਆ। ਹੁਣ ਇਹ ਇੰਸਟਾਗ੍ਰਾਮ ਵਾਸਤੇ ਵੀਡੀਓਜ਼ ਤਿਆਰ ਕਰੂਗੀ, ਫਿਰ ਉਸ ਤੋਂ ਬਾਅਦ ਬਾਕੀ ਦਾ ਰਹਿੰਦਾ ਵਲੌਗ। ਇਹ ਸਿਰਫ ਵਲੌਗ ਵਿੱਚ ਤਿਆਰ ਹੋ ਗਈ ਇਸ ਕਰਕੇ ਤਾਂ ਕਿ ਦੱਸ ਸਕੇ ਵੀ ਹਾਂ ਦੇਖੋ ਮੈਂ ਤਿਆਰ ਹੋ ਗਈ ਹਾਂ ਤੇ ਮੈਂ ਆਹ ਸੂਟ ਪਾਇਆ। ਦੇਖੋ, ਆਹ ਬਸ 10 ਕੁ ਦਿਨ ਪਹਿਲਾਂ ਨਵਾਂ ਲਿਆਈ ਸੀਗੀ ਮੈਂ, ਤੇ ਦੋਵਾਂ ਦਿਨਾਂ 'ਚ ਅਗਲੇ ਨੂੰ ਕਹਿ ਕੇ ਸਵਾ ਲਿਆ ਵੀ ਸਿਉਂ ਦੇ, ਅੱਜ ਫੜਾ ਕੇ ਸੀ, ਕੱਲ੍ਹ ਤੱਕ ਅਗਲੀ ਨੇ ਦੇ ਤਾ ਵੀ ਮੈਨੂੰ ਦੇ ਦੇ ਸਿਉਂ ਕੇ। ਫਿਰ ਮੈਂ ਪਾ ਕੇ ਨਾ ਰੀਲਾਂ ਬਣਾਉਣੀਆਂ ਵਾ, ਮੈਂ ਨਾ ਵਲੌਗ 'ਚ ਦੱਸਣਾ ਲੋਕਾਂ ਨੂੰ, ਦੇਖੋ ਜਿਹੜੀ ਮੇਰੀ ਪੇਮੈਂਟ ਆਈ ਸੀ ਉਹਦੇ 'ਚ ਮੈਂ ਸੂਟ ਲੈ ਕੇ ਆਈ ਹਾਂ।
ਸੀਗਾ ਰੀਤ ਦੀਦੀ ਨੇ। ਸੋ ਅੱਜ ਮੈਂ ਵੀਅਰ ਕੀਤਾ ਇਹ ਵਾਲਾ ਸੂਟ, ਇਹਦੇ 'ਚ ਇੱਕ ਦੋ ਆਪਾਂ ਵੀਡੀਓ ਵੀ
ਅੱਛਾ, ਇਹ ਸੂਟ ਤੂੰ ਨਹੀਂ ਲਿਆ, ਤੈਨੂੰ ਕਿਸੇ ਨੇ ਭੇਜਿਆ, ਠੀਕ ਆ। ਮੈਂ ਵੀ ਆਖਾਂ ਸੂਟ ਇੰਨੇ ਸੋਹਣੇ ਤੋਂ ਵੀ ਤੂੰ ਖਰੀਦਿਆ। ਸੂਟਾਂ ਵਿੱਚ ਇੰਨੀ ਵਧੀਆ ਚੋਇਸ ਤੇਰੀ ਕਦੋਂ ਤੋਂ ਹੋਣ ਲੱਗ ਗਈ? ਤੈਨੂੰ ਤਾਂ ਪਜਾਮੇ ਪਾਟੇ ਜੇ ਉਹੀ ਪਸੰਦ ਆਉਂਦੇ ਨਾ, ਲੋਅਰਾਂ ਟੀ-ਸ਼ਰਟ ਜਿਹੀਆਂ ਪਾਈ ਰੱਖਦੀ ਆਂ। ਤੂੰ ਇੰਨੇ ਵਧੀਆ ਸੂਟ ਕਿੱਥੋਂ ਖਰੀਦਣ ਲੱਗ ਗਈ? ਨਾ ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਇਹ ਸ਼ਲੀਨ ਦਾ? ਅਗਲੀ ਨੇ ਦੱਸਿਆ ਹੋਊਗਾ ਨਾ ਵੀ ਆਹ ਲੈ ਮੈਂ ਤੇਰੇ ਵਾਸਤੇ ਸ਼ਲੀਨ ਦਾ ਲੈ ਕੇ ਆਈ ਹਾਂ, ਤਾਂ ਹੀ ਕਹਿ ਤਾ, ਨਹੀਂ ਤਾਂ ਤੈਨੂੰ ਕਿੱਥੇ ਪਤਾ ਵੀ ਕਿਹੜਾ ਕੱਪੜਾ ਕਿਹੜਾ ਵੱਜਦਾ ਤੇ ਕਿਹੜਾ ਨਹੀਂ ਵੱਜਦਾ।
ਤੇ ਆ ਕੀ ਸੀਗਾ?
ਫੁਕਰੀ, ਇਹ ਸੀ ਫੁਕਰੀ, ਨਵਾਂ ਸੂਟ ਪਾ ਕੇ ਫੁਕਰੀ ਮਾਰਦੀ ਸੀ। ਫੁਕਰੀ ਸੀ ਇਹ ਤੇਰੀ, ਕੱਢਣਾ ਨਹੀਂ ਚਾਹੁੰਦੀ ਸੀ ਪਰ ਮੱਲੋ ਮੱਲੀ ਤੇਰੀ ਫੁਕਰੀ ਬਾਹਰ ਨਿਕਲ ਆਈ। ਐ ਲੁੰਡਾ ਇਹ ਭੜਕਾ ਕੇ ਨਾ ਵਾਲ ਦਿਖਾਉਂਦੀ ਸੀ, ਵੇਖੋ ਮੇਰੇ ਵਾਲ ਸਿੱਧੇ ਆ। ਫੁਕਰੀ ਕੱਢਦੀ ਸੀ ਆਪਦੀ ਬਾਹਰ। ਨਹੀਂ, ਤੂੰ ਕੱਢਦੀ ਨਹੀਂ ਸੀ, ਮਤਲਬ ਕਿ ਮੱਲੋ ਮੱਲੀ ਨਿਕਲ ਆਈ ਫੁਕਰੀ ਬਾਹਰ, ਬੜਾ ਕੰਟਰੋਲ ਕਰੀ ਜਾਂਦੀ ਸੀ।
ਸੋ ਗਿਆ ਸੀਗਾ ਉਸ ਤੋਂ ਬਾਅਦ। ਤੇ ਹੁਣ ਵੀ ਲਾਈਕ ਮੈਨੂੰ ਨਾ ਥੋੜ੍ਹਾ ਥੋੜ੍ਹਾ ਫੀਵਰ ਜਿਹਾ ਲੱਗੀ ਜਾਂਦਾ ਸੀਗਾ, ਕਿਉਂਕਿ ਪਹਿਲਾਂ ਉੱਥੇ ਕੰਮ ਕਰਦੇ ਰਹੇ, ਹੁਣ ਮੰਮੀ ਹੁਣੀ ਚਲੇ ਗਏ, ਫਿਰ ਇੱਥੇ ਵੀ ਸਾਰਾ।
ਹਾਂ, ਹੁਣ ਸੱਚੀ ਗੱਲ ਬਾਹਰ ਨਿਕਲੀ ਹੈ ਨਾ, ਮੂੰਹੋਂ ਨਿਕਲੀ ਹੈ ਗੱਲ ਵੀ ਇਹਨੂੰ ਫੀਵਰ ਹੋ ਗਿਆ। ਕਾਹਤੋਂ ਹੋ ਗਿਆ? ਕੰਮ ਕਰਦੀ ਰਹੀ ਵਿਚਾਰੀ 2 ਦਿਨ, ਮੰਮੀ ਹਰੀ ਘਰੇ ਹੈ ਨੀਗੇ ਤੇ ਤਾਂ ਕਰਕੇ ਵਿਚਾਰੀ ਨੂੰ ਫੀਵਰ ਹੋ ਗਿਆ। ਦੇਖੋ, ਹਜੇ ਤਾਂ 2 ਦਿਨ ਹੀ ਇਹਨੇ ਕੰਮ ਕੀਤਾ ਤੇ ਇਹਨੂੰ ਫੀਵਰ ਹੋ ਗਿਆ। ਜੇ ਕਿਤੇ ਇਹਦੀ ਸੱਸ ਹਫਤਾ ਮਹੀਨੇ ਵਾਸਤੇ ਕਿਤੇ ਚਲੀ ਗਈ, ਇਹਨੂੰ ਇਕੱਲੀ ਨੂੰ ਸਾਰਾ ਕੰਮ ਕਰਨਾ ਪੈ ਗਿਆ, ਫਿਰ ਤਾਂ ਮੈਨੂੰ ਲੱਗਦਾ ਐਮਰਜੈਂਸੀ ਦਾਖਲ ਕਰਨੀ ਪੈ ਜੂਗੀ। ਸੋਚਣ ਵਾਲੀ ਗੱਲ ਆ ਵੈਸੇ। ਆਈ ਆ ਜੇ 2 ਦਿਨ ਕੰਮ ਕਰਕੇ ਇਹਨੂੰ ਬੁਖਾਰ ਚੜ੍ਹ ਗਿਆ, ਹਫਤਾ ਮਹੀਨਾ ਲਗਾਤਾਰ ਕੰਮ ਕਰਨਾ ਪੈ ਗਿਆ, ਫਿਰ ਤਾਂ ਐਮਰਜੈਂਸੀ ਦਾ ਗੇੜਾ ਲਵਾ ਕੇ ਹੀ ਹਟੂਗੀ।
ਪਰਸੋਂ ਨੂੰ ਵਿਆਹ ਤੇ ਕੱਲ੍ਹ ਜਾਣਾ ਅਸੀਂ। ਦੇਖੋ ਵੀ ਕੱਲ੍ਹ ਜਾਂਦੇ ਹਾਂ ਜਾਂ ਅਸੀਂ ਪਰਸੋਂ ਜਾਂਦੇ ਹਾਂ, ਤੇ ਅਸੀਂ ਜਾਣਾ ਵਿਆਹ ਤੇ, ਤੇ ਥੋੜ੍ਹੇ ਬਹੁਤਾ ਸਮਾਨ ਲੈ ਕੇ ਆਉਣਾ ਬਾਜ਼ਾਰ 'ਚੋਂ, ਮੈਂ ਉਹ ਲੈ ਆਵਾਂ।
ਬਈ ਇੱਕ ਗੱਲ ਦਾ ਹਿਸਾਬ ਲਾਇਆ, ਚਾਹੇ ਵਲੌਗਰ ਛੋਟਾ ਤੇ ਚਾਹੇ ਵੱਡਾ, ਚਾਹੇ ਫੇਮਸ ਹੈ ਚਾਹੇ ਨਹੀਂ ਇੰਨਾ ਫੇਮਸ ਹੈਗਾ, ਪਰ ਉਹਨਾਂ ਦੀਆਂ ਲੋਕਾਂ ਨੂੰ ਦਿਖਾਉਣ ਦੇ ਲਈ, ਫੁਕਰੀਆਂ ਮਾਰਨ ਦੇ ਲਈ ਨਾ ਉਹਨਾਂ ਦੀਆਂ ਸ਼ਾਪਿੰਗਾਂ ਹੀ ਨਹੀਂ ਮੁੱਕਦੀਆਂ। ਅੱਜ ਮੈਂ ਸ਼ਾਪਿੰਗ ਤੇ ਜਾਣਾ, ਵਿਆਹ ਸਾਡੇ ਅੱਜ, ਸਾਡੇ ਨਾ ਲੋਹੜੀ ਵੰਡਣੀ ਹੈ, ਅੱਜ ਅਸੀਂ ਸ਼ਾਪਿੰਗ ਤੇ ਜਾਣਾ ਵਾ, ਤੇ ਆਹ 2 ਕੁ ਦਿਨਾਂ ਤੱਕ ਸਾਡੇ ਆਹ ਪ੍ਰੋਗਰਾਮ ਆ, ਮੈਂ ਉਹਦੇ ਵਾਸਤੇ ਸ਼ਾਪਿੰਗ ਕਰਕੇ ਲਿਆਉਣੀ ਆ। ਇਹਨਾਂ ਦੀਆਂ ਸ਼ਾਪਿੰਗਾਂ ਹੀ ਨਹੀਂ ਮੁੱਕਦੀਆਂ। ਤੇ ਸਭ ਤੋਂ ਵੱਧ ਜਿਹੜੇ ਸ਼ਾਪਿੰਗ ਕਰਦੇ ਨਾ, ਉਹ ਸਾਰਿਆਂ ਨੂੰ ਪਤਾ ਆ ਜੈਸਮੀਨ ਮਾਲ, ਇਹਨਾਂ ਦੀਆਂ ਸ਼ਾਪਿੰਗਾਂ ਹੀ ਆਪਣੇ ਵਰਗੇ ਨਾ, ਆਪਣੇ ਵਰਗੇ ਪਤਾ ਕੀ ਕਰਨਗੇ? ਇੱਕ ਵਿਆਹ ਦੇਖਿਆ, ਮਹੀਨੇ ਕੁ ਬਾਅਦ, ਚੱਲ 6 ਮਹੀਨਿਆਂ ਬਾਅਦ ਕੋਈ ਵਿਆਹ ਆ ਗਿਆ, ਪ੍ਰੋਗਰਾਮ ਆ ਗਿਆ ਨਾ ਕੋਈ ਵੀ, ਉੱਥੇ ਆਪਾਂ ਉਹੀ ਸੂਟ ਪਾ ਲੈਣੇ, ਕੀ ਕਰਨੇ ਕੱਪੜੇ ਬਣਾ ਕੇ, ਉਹੀ ਲੀੜੇ ਪਾ ਲੈਣੇ ਜਿਹੜੇ ਪਿੱਛੇ ਬਣਾਏ ਸੀ। ਇਹਨਾਂ ਨੂੰ ਹਰੇਕ ਪ੍ਰੋਗਰਾਮ ਫੰਕਸ਼ਨ ਤੇ ਨਵੇਂ ਸੂਟ ਚਾਹੀਦੇ, ਫਿਰ ਮਾੜੇ ਮੋਟੇ ਨਾਲ ਵੀ ਨਹੀਂ ਸਾਰਦੇ, ਮਹਿੰਗੇ ਤੋਂ ਮਹਿੰਗਾ ਚਾਹੀਦਾ ਇਹਨਾਂ ਨੂੰ, ਮਹਿੰਗੇ ਤੋਂ ਮਹਿੰਗਾ।
ਠੀਕ ਹੈ, ਮੈਂ ਤੇ ਚਾਚਾ ਚਲੇ ਜਾਂਦੇ ਹਾਂ, ਇੱਕ ਸਮਾਨ ਲੈ ਕੇ ਆਉਣਾ ਥੋੜ੍ਹਾ ਬਹੁਤਾ ਤੇ ਇੱਕ ਮਹਿੰਦੀ ਵਗੈਰਾ ਲਗਵਾਉਣੀ ਆ।
ਅੱਛਾ, ਮੈਨੂੰ ਲੱਗਦਾ ਇਹਦੀ ਸੱਸ ਆਉਂਦੀ ਪਈ ਹੈ, ਇਹਨੇ ਮਹਿੰਦੀ ਲਵਾਉਣੀ ਅਗਲੀ ਨੇ। ਘਰ ਦਾ ਕੰਮ ਕਰਨਾ, ਮਹਿੰਦੀ ਅਗਲੀ ਤਾਂ ਹੀ ਲਵਾਉਣ ਚੱਲੀ, ਇਹਦੀ ਸੱਸ ਆਉਂਦੀ ਹੋਊਗੀ। ਨਹੀਂ ਤਾਂ ਇਹਨੇ ਮਹਿੰਦੀ ਲਵਾਈ ਤੇ ਫਿਰ ਕੰਮ ਕੌਣ ਕਰੂਗਾ? ਇਹਨਾਂ ਦੀ ਬੀਬੀ ਤਾਂ ਕਰਨੋਂ ਰਹੀ, ਉਹਦੇ ਕੋਲ ਤਾਂ ਤੁਰਿਆ ਮਸਾਂ ਜਾਂਦਾ, ਉਹ ਕੰਮ ਕਿੱਥੋਂ ਕਰੂਗੀ?
ਇੱਧਰ ਆ ਗਿਆ ਮੇਰੀ ਮਾਤਾ ਜੀ ਦਾ ਫੋਨ। ਹੈਲੋ।
ਹੈਲੋ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਕਰੀ ਜਾਂਦੇ ਹੋ?
ਕੁਛ ਨਹੀਂ ਮੰਮੀ।
ਚਲੋ ਆਪਾਂ ਨੂੰ ਭੈਣ ਭਰਾਵਾਂ ਦਾ, ਮੰਮੀ ਪਾਪਾ ਦਾ ਫੋਨ ਆਉਂਦਾ ਵਾ, ਠੀਕ ਹੈ, ਗੱਲਾਂ ਕਰੋ ਰੱਜ ਕੇ, ਪਰ ਬਈ ਕੈਮਰੇ ਦੇ ਸਾਹਮਣੇ ਗੱਲਾਂ, ਕਈ ਵਾਰ ਅਗਲੇ ਨੇ ਨਾ ਕਿਸੇ ਕੰਮ ਲਈ ਫੋਨ ਲਾਇਆ ਹੁੰਦਾ, ਮਤਲਬ ਕਿ ਕੋਈ ਪਰਸਨਲ ਗੱਲ ਹੁੰਦੀ ਹੈ ਪ੍ਰਾਈਵੇਟ, ਤੇ ਤੁਸੀਂ ਅੱਗੋਂ ਬੰਦਾ ਗੱਲ ਕਰਨ ਬਹਿ ਜੇ ਤੇ ਤੁਸੀਂ ਕੈਮਰਾ ਖੋਲ੍ਹੀ ਬੈਠੇ ਆ, ਰਿਕਾਰਡ ਕਰੀ ਜਾਂਦੇ ਵੀਡੀਓ, ਤੇ ਤੁਹਾਡਾ ਦਿਮਾਗ ਵੀ ਉਹੋ ਜਿਹਾ, ਤੁਸੀਂ ਉਹ ਕਲਿੱਪ ਡਿਲੀਟ ਵੀ ਨਹੀਂ ਕਰਦੇ ਜਿਹੜੀ ਕਰਨ ਵਾਲੀ, ਉਹ ਤੁਸੀਂ ਜਾਣ ਕੇ ਲਾਉਂਦੇ ਹੁੰਦੇ ਆ। ਤੇ ਉਹ ਕੋਈ ਗੱਲ ਜਿਹੜੀ ਨਹੀਂ ਕਿਸੇ ਨੂੰ ਦੱਸਣ ਵਾਲੀ, ਤੁਹਾਡੇ ਦੋਨਾਂ ਦੇ ਵਿੱਚ ਰਹਿਣ ਵਾਲੀ, ਉਹ ਗੱਲ ਵੀਡੀਓ ਦੇ ਥਰੂ ਸਾਰਿਆਂ ਨੂੰ ਪਤਾ ਲੱਗ ਜੇ। ਫਿਰ ਜਿਹੜੀ ਗੱਲ ਕਰਨੀ ਹੈ ਤੁਸੀਂ ਆਫ ਕੈਮਰਾ ਵੀ ਕਰ ਸਕਦੇ ਆ ਕਿ ਉਦੋਂ ਤੁਹਾਡਾ ਫੋਨ ਕੱਟਿਆ ਜਾਂਦਾ ਆਟੋਮੈਟਿਕ? ਕੋਈ ਸੈਟਿੰਗ ਕੀਤੀ ਹੋਈ ਹੈ ਫੋਨ ਦੇ ਵਿੱਚ ਵੀ ਜੇ ਤੁਹਾਡਾ ਕੈਮਰਾ ਔਨ ਹੋਊਗਾ ਤਾਂ ਤੁਹਾਡੀ ਫੋਨ 'ਤੇ ਗੱਲ ਹੋਊਗੀ, ਅਦਰਵਾਈਜ਼ ਨਹੀਂ ਹੋਣੀਗੀ।
ਚਲੋ ਤੁਹਾਡੇ ਦਿਮਾਗ ਨੇ ਕੰਮ ਨਹੀਂ ਕੀਤਾ, ਤੁਸੀਂ ਬਾਅਦ ਚ ਕਲਿੱਪ ਡਿਲੀਟ ਕਰ ਸਕਦੇ, ਪਰ ਨਹੀਂ, ਤੁਸੀਂ ਕੋਈ ਵੀ ਇਦਾਂ ਦੀ ਮੂਵਮੈਂਟ ਹੋ ਜੇ, ਕੁਝ ਵੀ ਹੋ ਜੇ ਵੀਡੀਓ ਦੇ ਵਿੱਚ, ਤੁਸੀਂ ਉਹ ਕਲਿੱਪ ਡਿਲੀਟ ਨਹੀਂ ਕਰਦੇ, ਤੁਸੀਂ ਉਹ ਕਲਿੱਪ ਜਾਣ ਕੇ ਲਾਉਂਦੇ ਆ, ਜਾਣ ਕੇ, ਤਾਂ ਕਿ ਤੁਹਾਡੇ ਵਿਊ ਆਉਣ, ਤੁਹਾਡੀ ਉਹ ਕਲਿੱਪ ਹਾਈਲਾਈਟ ਹੋਵੇ, ਜ਼ਿਆਦਾਤਰ ਚੱਕੀ ਜਾਵੇ ਉਹ ਵੀਡੀਓ, ਤੁਹਾਡੀ ਕਲਿੱਪ ਉਹ।
ਸਾਗ ਹੀ ਖਾ ਲਾਂਗੇ, ਕਿਉਂਕਿ ਹੁਣ ਮੈਂ ਇੱਧਰ ਆਹ ਕੰਮ ਕਰੂੰ। ਜੇ ਗੋਭੀ ਕੱਟੀ ਕੁੱਟੀ ਹਨਾ, ਉਹਦੇ ਤੇ ਟਾਈਮ ਤਾਂ ਵੈਸੇ ਕੀ ਲੱਗਣਾ, ਅੱਧੇ ਘੰਟੇ 'ਚ ਸਬਜ਼ੀ ਬਣ ਜਾਣੀ ਆ। ਪਰ ਹੁਣ ਆਏ ਆ ਵੀ ਡੈਡੀ ਕਹਿੰਦੇ ਸਾਗ ਪਿਆ ਵੀ ਆਪਾਂ ਸਾਗ ਨਾਲ ਖਾ ਲਾਂਗੇ।
ਨਾ ਨਾ ਗੁੱਡੀ, ਝੂਠ ਨਾ ਬੋਲ, ਡੈਡੀ ਨਹੀਂ ਕਹਿੰਦਾ ਸਾਗ ਖਾ ਲਾਂਗੇ। ਤੂੰ ਕਿਹਾ ਨਾ ਵੀ ਡੈਡੀ ਕਾਹਤੋਂ ਸਬਜ਼ੀ ਬਣਾਉਣੀ, ਗੋਭੀ ਆਪਾਂ ਕੱਲ੍ਹ ਨੂੰ ਬਣਾ ਲਾਂਗੇ, ਅੱਜ ਸਾਗ ਪਿਆ ਉਸ ਨੂੰ ਤੜਕਾ ਲਾ ਲੈਂਦੇ ਆ। ਤਾਂ ਕਰਕੇ ਡੈਡੀ ਨੇ ਕਹਿੰਦਾ ਚੱਲ ਠੀਕ ਆ Meku ਪੁੱਤ, ਜਿਵੇਂ ਤੂੰ ਕਹਿੰਦੀ ਉਵੇਂ ਹੀ ਕਰ ਲੈਂਦੇ ਹਾਂ, ਸਾਡੀ ਕਿੱਥੇ ਚੱਲਦੀ, ਤੇਰੀ ਚੱਲੂਗੀ ਇੱਥੇ। ਮੈਂ ਕਿਹਾ ਡੈਡੀ ਕਹਿੰਦਾ ਅੱਧਾ ਘੰਟਾ ਟਾਈਮ ਲੱਗਣਾ ਵਾ, ਜੇ ਚੀਰਨ ਤੇ ਬਣਾਉਣ ਤੇ ਘੰਟਾ ਲੱਗੂਗਾ ਸਬਜ਼ੀ ਨੂੰ, ਮੰਨ ਲਓ ਵੀ ਹੌਲੀ ਹੌਲੀ ਕੰਮ ਕਰੇਂਗੀ, ਜਿੱਲੜੇ ਤੂੰ ਤਾਂ, ਤੂੰ ਕਿਹੜਾ ਇੰਨੀ ਫਾਸਟ ਕਰ ਲੇਂਗੀ, ਵੀ ਘੰਟਾ ਲੱਗੂ ਦਾਲ ਸਬਜ਼ੀ ਬਣਾਉਣ ਤੇ, ਚੀਰਨ ਤੇ ਗੋਭੀ ਨੂੰ ਹੈ, ਫਿਰ ਤੜਕਾ ਤੁੜਕਾ ਵਧੀਆ ਲਾਉਣ ਤੇ ਬਣਾਉਣ ਤੇ। ਤੇ ਬਣਾ ਲਾ, ਤੈਨੂੰ ਮੌਤ ਪੈਂਦੀ ਦਾਲ ਸਬਜ਼ੀ ਬਣਾਉਂਦੀ ਨੂੰ। ਵੀ ਉਹ ਜਦੋਂ ਸੱਸ ਨੇ ਜਾਣਾ ਸੀ ਨਾ, ਉਹਦੇ ਕੋਲੋਂ ਸਾਗ ਬਣਵਾ ਲਿਆ, ਮੰਮੀ ਜਾਂਦੀ ਸਾਗ ਬਣਾ ਲਾ, ਜਿੰਨੇ ਦਿਨ ਤੂੰ ਨਹੀਂ ਆਉਂਦੀ ਗੀ ਅਸੀਂ ਤੜਕਾ ਲਾ ਲਾ ਖਾਈ ਜਾਵਾਂਗੇ, ਮੈਨੂੰ ਦਾਲ ਸਬਜ਼ੀ ਨਹੀਂ ਬਣਾਉਣੀ ਪੈਂਦੀ। ਐਡੀ ਚਾਲੂ ਕੁੜੀ ਐਡੀ, ਇਹ ਦਾਲ ਸਬਜ਼ੀ ਬਣਾਉਣ ਤੋਂ ਚਾਲੂ ਹੋਈ ਫਿਰਦੀ ਹੈ, ਕੰਮ ਚੋਰ। ਕਦੇ ਵਲੌਗ ਬਣਾਉਣ ਤੋਂ ਵੀ ਚਾਲੂ ਹੋ ਜਾਇਆ ਕਰੋ।
ਰਾਤ ਇਹਨਾਂ ਨੇ ਉਹ ਕਰ ਲਿਆ ਸੀਗਾ, ਚਿਕਨ ਵਗੈਰਾ ਬਣਾ ਲਿਆ ਤੇ ਉਹ ਵੀ ਪਿਆ। ਜੇ ਉਹ ਜਿਨ੍ਹਾਂ ਨੇ ਵੀ ਖਾਣਾ ਹੋਇਆ ਉਹ ਖਾ ਲੈਣਗੇ ਤੇ ਆਪਾਂ ਖਾ ਲਾਂਗੇ ਸਾਗ ਨਾਲ ਰੋਟੀ।
ਸਾਗ ਪਿਆ ਨੂੰ ਕੱਲਾ ਤੜਕਾ ਹੀ ਲਾਉਣਾ ਵਾ, ਚਿਕਨ ਵੀ ਪਿਆ ਉਹ ਬਸ ਕੱਲਾ ਗਰਮ ਹੀ ਕਰਨਾ ਵਾ। ਤੇ ਐਂ ਕਰ, ਰੋਟੀਆਂ ਆਰਡਰ ਕਰ ਦੇ ਢਾਬੇ ਤੋਂ, ਰੋਟੀਆਂ ਵੀ ਨਾ ਬਣਾ, ਵੀ ਆਰਡਰ ਕਰ ਦੇ, ਸਰਜੂ ਤੇਰਾ Meku। ਜਿੰਨੇ ਦਿਨ ਤੇਰੀ ਸੱਸ ਨਹੀਂ ਹੁੰਦੀ ਐਂ ਕੰਮ ਚਲਾ। ਜੇ ਸਾਗ ਥੋੜਾ ਜਿਹਾ ਪਿਆ ਨਾ, ਅਗਲੇ ਦਿਨ ਵੀ ਤੇਰੀ ਸੱਸ ਨੇ ਨਹੀਂ ਆਉਣਾਗਾ, ਤੇ ਐਂ ਕਰ, ਇੱਕ ਇੱਕ ਚਮਚਾ ਰੋਟੀ ਤੇ ਰੱਖ ਕੇ ਦੇ ਦੀ ਕਿ ਇਸੇ ਸਾਗ ਨਾਲ ਭਲਾਂ ਦੀ 8 ਰੋਟੀਆਂ ਖਾਓ ਤੇ ਭਲਾਂ ਦੀ 10 ਤੇ ਖਾਓ, ਭਲਾਂ ਦੀ 15, ਇਸੇ ਇੱਕ ਚਮਚੇ ਸਾਗ ਨਾਲ ਖਾਣਾ ਵੀ। ਜਿੰਨੇ ਦਿਨ ਮੰਮੀ ਨਹੀਂ ਆਉਂਦੀ, ਮੇਰੇ ਕੋਲੋਂ ਉਮੀਦ ਨਾ ਰੱਖੋ ਮੈਂ ਦਾਲ ਸਬਜ਼ੀ ਬਣਾਉਂਗੀ। ਵੈਸੇ ਵੀ ਤੇਰੇ ਕੋਲੋਂ ਉਮੀਦ ਰੱਖੂਗਾ ਕੌਣ? ਜੇ ਕਿਸੇ ਨੂੰ ਤੇਰੇ ਤੋਂ ਉਮੀਦ ਹੁੰਦੀ ਤਾਂ ਤੂੰ ਗੋਭੀ ਬਣਾਈ ਨਾ ਜਾਂਦੀ ਹੁੰਦੀ ਹੁਣ ਨੂੰ। ਤੇਰੇ ਤੋਂ ਉਮੀਦ ਹੈ ਨਹੀਂ, ਤਾਂ ਹੀ ਤਾਂ ਤੇਰੇ ਪਾਪਾ ਜੀ ਨੇ ਕਹਿਤਾ ਵੀ ਹਾਂ ਸਾਗ ਨੂੰ ਹੀ ਤੜਕਾ ਲਾ ਲਓ ਪੁੱਤ ਜੀ, ਕੋਈ ਨਾ।
ਹੈ ਬੀਬੀ, ਮੈਂ ਨਾ ਅੱਜ ਪਹਿਲਾਂ ਤਾਂ ਕਹਿਣ ਲੱਗਿਆ ਸੀ ਵੀ ਤੁਸੀਂ ਡਰਾਈਵਰ ਨੂੰ ਭੇਜ ਦਿਓ, ਤੇ ਫਿਰ ਮੈਂ ਕਿਹਾ ਨਹੀਂ, ਕਿਉਂਕਿ ਉਹ ਵੀ ਮੇਰੇ ਕਰਕੇ ਹਨਾ ਵੀ Meku ਕੱਲੀ ਹੈ ਘਰ, ਵੀ ਮੰਮੀ ਹੈ ਨਹੀਂ। 2 ਦਿਨ ਹੋ ਗਏ ਨੇ, ਉਹ ਕੱਲ ਵੀ ਨਹੀਂ ਗਏ ਸੀਗੇ ਕਿਤੇ ਵੀ ਤੇ ਅੱਜ ਵੀ ਨਹੀਂ ਗਏ।
ਹਾਂ ਹਾਂ, ਬਿਠਾ ਲਾ ਉਹਨੂੰ ਬੁੱਕਲ ਦੇ ਵਿੱਚ। ਨਹੀਂ ਨਹੀਂ, ਉਹਨੂੰ ਕਾਹਤੋਂ ਬਿਠਾਉਣਾ, ਤੂੰ ਉਹਦੀ ਬੁੱਕਲ ਦੇ ਵਿੱਚ ਵੜ ਕੇ ਬਹਿ ਜਾ ਤਾਂ ਕਿ ਉਹ ਉੱਠ ਨਾ ਸਕੇ, ਉੱਠ ਛੱਡ ਮਾੜਾ ਜਿਹਾ ਹਿੱਲ ਵੀ ਨਾ ਸਕੇ। ਕੰਮ ਧੰਦਾ ਕੀ ਕਰਨਾ ਵਾ, ਰਹਿਣ ਦੇ ਕੰਮ ਧੰਦਾ ਕਰਨ ਨੂੰ ਉਹਨੂੰ ਕਹਿ, ਤੂੰ ਉਹਦੀ ਬੁੱਕਲ 'ਚ ਬਹਿ ਜਾ ਕਰ ਤੇ ਵਲੌਗ ਬਣਾਈ ਚੱਲਿਆ ਕਰੋ। ਵੈਸੇ ਤੁਹਾਡੇ ਫੇਮਸ ਹੋ ਜਾਣੇ ਬੁੱਕਲ 'ਚ ਬੈਠਿਆਂ ਦੇ, ਪੇਮੈਂਟ ਵਾਧੂ ਤੁਹਾਨੂੰ। ਆਖੇ ਮੇਰਾ ਜੀ ਨਹੀਂ ਕਰਦਾ ਸੀ ਭੇਜਣ ਨੂੰ, ਜਦੋਂ ਉਹਨੇ ਜਾਣ ਦਾ ਨਾਮ ਲਿਆ ਮੈਨੂੰ ਗੁੱਸਾ ਚੜ੍ਹ ਗਿਆ। ਨਾ ਭੇਜਿਆ ਕਰ ਉਹਨੂੰ, ਬਹਿ ਜਾ ਕਰ ਉਹਦੀ ਬੁੱਕਲ 'ਚ ਵੜ ਕੇ ਤਾਂ ਕਿ ਹਿੱਲ ਨਾ ਸਕੇ ਉਹ, ਕੰਮ ਤੇ ਜਾਣਾ ਤਾਂ ਦੂਰ ਦੀ ਗੱਲ। ਤੇ ਹਾਂਜੀ, ਅਸੀਂ ਆਪਣੀ ਅੱਜ ਦੀ ਇੰਨੀ ਕੁ ਵੀਡੀਓ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹਾਂਜੀ, ਫਿਰ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।